ਤਾਂ ਬੜੀ ਹੀ ਬੇਰਹਿਮੀ ਦੇ ਨਾਲ ਇੱਕ ਮੁੰਡੇ ਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਕਤਲ ਕਰਨ ਤੋਂ ਬਾਅਦ ਇਸ ਮੁੰਡੇ ਦੀ ਲਾਸ਼ ਨੂੰ ਜੰਗਲ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤਾਂ ਦੇਖਣ ਵਾਲਿਆਂ ਦੀ ਰੂਹ ਤੱਕ ਕੰਬ ਗਈ ਜਦੋਂ ਇਸ ਮੁੰਡੇ ਦੀ ਲਾਸ਼ ਆ ਜਿਹੜੀ ਉਹ ਦੇਖੀ ਜਾਂਦੀ ਆ। ਤਾਂ ਇਸ ਮੁੰਡੇ ਦੀਆਂ ਦੋਵੇਂ ਬਾਹਾਂ ਨੇ ਜਿਹੜੀਆਂ ਉਹ ਵੱਢ ਦਿੱਤੀਆਂ ਜਾਂਦੀਆਂ ਨੇ। ਤੇਜ਼ਧਾਰ ਹਥਿਆਰ ਦੇ ਨਾਲ ਇਸ ਮੁੰਡੇ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਇਸ ਦੀਆਂ ਦੋਵੇਂ ਬਾਹਾਂ ਨੂੰ ਵੱਢ ਕੇ ਇਸ ਮੁੰਡੇ ਦੀ ਲਾਸ਼ ਦੇ ਕੋਲ ਹੀ ਸੁੱਟ ਦਿੱਤਾ ਜਾਂਦਾ। ਤਾਂ ਮਾਮਲਾ ਹਰਿਆਣਾ ਦੇ ਗੁਰੂਗ੍ਰਾਮ ਦਾ ਹੈ, ਜਿੱਥੇ ਇੱਕ ਮੁੰਡੇ ਦਾ ਕਤਲ ਆ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਗਿਆ ਹੈ। ਬੜੀ ਹੀ ਬੇਰਹਿਮੀ ਦੇ ਨਾਲ ਇਸ ਮੁੰਡੇ ਦੀਆਂ ਦੋਵੇਂ ਬਾਹਾਂ ਨੇ ਜਿਹੜੀਆਂ ਉਹ ਵੱਢ ਦਿੱਤੀਆਂ ਜਾਂਦੀਆਂ ਨੇ। ਤਾਂ ਇਸ ਮੁੰਡੇ ਦਾ ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਜੰਗਲ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤਾਂ ਪੁਰਾਣੀ ਰੰਜਿਸ਼ ਦਾ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਦਿਨ ਪਹਿਲਾਂ ਇਸ ਮੁੰਡੇ ਨੂੰ ਦੋ ਮੁੰਡੇ ਨੇ ਜਿਹੜੇ ਉਹ ਘਰੋਂ ਲੈ ਜਾਂਦੇ ਨੇ, ਘਰੋਂ ਲੈ ਕੇ ਚਲੇ ਜਾਂਦੇ ਨੇ, ਪਰ ਇਹ ਮੁੰਡਾ ਜਿਹੜਾ ਵਾਪਸ ਘਰ ਨਹੀਂ ਪਰਤਦਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣੇ ਦੇ ਵਿੱਚ ਰਿਪੋਰਟ ਆ ਜਿਹੜੀ ਉਹ ਵੀ ਦਰਜ ਕਰਵਾਈ ਜਾਂਦੀ ਆ। ਤਾਂ ਜਦੋਂ ਰਿਪੋਰਟ ਦਰਜ ਹੁੰਦੀ ਆ ਤਾਂ ਪੁਲਿਸ ਆ ਜਿਹੜੀ ਆਪਣੀ ਕਾਰਵਾਈ ਕਰਦੀ ਆ, ਇਸ ਮੁੰਡੇ ਦੀ ਭਾਲ ਦੇ ਵਿੱਚ ਜੁਟ ਜਾਂਦੀ ਆ। ਤਾਂ ਇਸ ਮੁੰਡੇ ਦੀ ਲਾਸ਼ ਨੂੰ ਫਿਰ ਜੰਗਲ ਦੇ ਵਿੱਚ ਪਿਆ ਦੇਖਿਆ ਜਾਂਦਾ ਹੈ, ਜਿੱਥੇ ਇਸ ਮੁੰਡੇ ਦੀਆਂ ਦੋਵੇਂ ਬਾਹਾਂ ਨੇ ਜਿਹੜੀਆਂ ਉਹ ਵੱਢੀਆਂ ਹੁੰਦੀਆਂ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਦੋ ਮੁੰਡੇ ਆਏ ਸੀ ਜਿਹੜੇ ਕਿ ਇਸ ਨੂੰ ਘਰੋਂ ਲੈ ਜਾਂਦੇ ਨੇ, ਪਰ ਜਦੋਂ ਇਸ ਨੂੰ ਘਰੋਂ ਲੈ ਕੇ ਜਾਂਦੇ ਨੇ ਉਸ ਤੋਂ ਬਾਅਦ ਸਾਡਾ ਮੁੰਡਾ ਜਿਹੜਾ ਉਹ ਘਰ ਵਾਪਸ ਨਹੀਂ ਪਰਤਦਾ। ਤਾਂ ਹੁਣ ਇਸ ਮੁੰਡੇ ਦੀ ਲਾਸ਼ ਆ ਜਿਹੜੀ ਉਹ ਜੰਗਲ ਦੇ ਵਿੱਚੋਂ ਪਈ ਮਿਲੀ ਆ। ਮਹਿਜ਼ ਚੌਵੀ ਸਾਲ ਇਸ ਮੁੰਡੇ ਦੀ ਉਮਰ ਸੀ। ਦੋ ਸਾਲ ਪਹਿਲਾਂ ਇਸ ਮੁੰਡੇ ਦਾ ਵਿਆਹ ਜਿਹੜਾ ਹੋਇਆ ਸੀ। ਤਾਂ ਮਜ਼ਦੂਰੀ ਦਾ ਕੰਮ ਆ ਜਿਹੜਾ ਉਹ ਮੁੰਡਾ ਇਹ ਕਰਦਾ ਸੀ। ਤਾਂ ਕੁਝ ਦਿਨ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਦੇ ਨਾਲ ਝਗੜਾ ਹੋ ਜਾਂਦਾ, ਝਗੜਾ ਹੋਣ ਤੋਂ ਬਾਅਦ ਉਸ ਦੂਜੇ ਮੁੰਡੇ ਦੇ ਵੱਲੋਂ ਰੰਜਿਸ਼ ਆ ਜਿਹੜੀ ਉਹ ਰੱਖੀ ਜਾਂਦੀ ਹੈ। ਤਾਂ ਰੰਜਿਸ਼ ਦੇ ਚੱਲਦੇ ਇਸ ਮੁੰਡੇ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਟੀਮ ਆ ਜਿਹੜੀ ਉਹ ਤਿਆਰ ਕੀਤੀ ਗਈ ਆ ਤੇ ਪੁਲਿਸ ਉਹਨਾਂ ਦੋਸ਼ੀਆਂ ਦੀ ਭਾਲ ਦੇ ਵਿੱਚ ਜੁਟੀ ਹੋਈ ਆ। ਤਾਂ ਇੱਕ ਮੁੰਡੇ ਦਾ ਕਤਲ ਆ ਜਿਹੜਾ ਤੇਜ਼ਧਾਰ ਹਥਿਆਰ ਦੇ ਨਾਲ ਕੀਤਾ ਗਿਆ ਹੈ। ਇਸ ਮੁੰਡੇ ਦੀਆਂ ਦੋਵੇਂ ਬਾਹਾਂ ਨੇ ਜਿਹੜੀਆਂ ਉਹ ਵੱਢ ਦਿੱਤੀਆਂ ਗਈਆਂ ਨੇ। ਮਹਿਜ਼ ਚੌਵੀ ਸਾਲ ਇਸ ਮੁੰਡੇ ਦੀ ਉਮਰ ਸੀ, ਜਿਸ ਦਾ ਪੁਰਾਣੀ ਰੰਜਿਸ਼ ਦੇ ਚੱਲਦੇ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ।